ਸੋ ਖਬਰ ਨਿਕਲ ਕੇ ਨਾਭਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸ ਦਈਏ ਨਾਭਾ ਦੀ ਜੋ ਨਵੀਂ ਜੇਲ੍ਹ ਹੈ, ਜੋ ਕਿ ਨਾਭਾ ਤੋਂ ਭਵਾਨੀਗੜ੍ਹ ਰੋਡ ਤੇ ਸਥਿਤ ਹੈ, ਉੱਥੇ ਗੈਂਗਸਟਰਾਂ ਦੇ ਦੋ ਗੁੱਟ ਨੇ ਜੋ ਆਪਸ ਦੇ ਵਿੱਚ ਭਿੜੇ ਨੇ। ਜੀ ਹਾਂ, ਦੱਸ ਦਈਏ ਨੌਜਵਾਨ ਨੇ ਜੇਲ੍ਹ ਦੇ ਵਿੱਚ ਬੈਠੇ ਟੀਵੀ ਦੇਖ ਰਹੇ ਸੀ ਤਾਂ ਟੀਵੀ ਦੇ ਵਿੱਚ ਚੈਨਲ ਬਦਲਣ ਨੂੰ ਲੈ ਕੇ ਆਪਸੀ ਤਕਰਾਰ ਹੁੰਦੀ ਹੈ ਤਾਂ ਇੱਕ ਨੌਜਵਾਨ ਦੇ ਗੰਭੀਰ ਸੱਟਾਂ ਲੱਗਦੀਆਂ ਨੇ ਅਤੇ ਨੱਕ ਦੇ ਉੱਪਰ ਦੱਸਿਆ ਜਾ ਰਿਹਾ ਹੈ ਨੱਕ ਦੇ ਉੱਪਰ ਗੰਭੀਰ ਸੱਟਾਂ ਲੱਗਦੀਆਂ ਨੇ ਤਾਂ ਨੌਜਵਾਨ ਨੂੰ ਨਾਭਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਂਦਾ ਹੈ, ਹਸਪਤਾਲ ਦੇ ਵਿੱਚ ਭੇਜਿਆ ਜਾਂਦਾ ਹੈ ਅਤੇ ਅ, ਗੰਭੀਰ ਉਸ ਦੀ ਹਾਲਤ ਹਾਲਤ ਹੋਣ ਕਰਕੇ ਉਸ ਨੂੰ ਹੁਣ ਨਾਭਾ ਜੇਲ੍ਹ ਤੋਂ ਪਟਿਆਲਾ ਜੋ ਰਜਿੰਦਰਾ ਹਸਪਤਾਲ ਹੈ, ਰੈਫਰ ਕਰ ਦਿੱਤਾ ਗਿਆ ਹੈ। ਸੋ ਖਬਰ ਨਿਕਲ ਕੇ ਨਾਭਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸ ਦਈਏ ਨਾਭਾ ਦੀ ਜੋ ਨਵੀਂ ਜੇਲ੍ਹ ਹੈ, ਜੋ ਕਿ ਨਾਭਾ ਤੋਂ ਭਵਾਨੀਗੜ੍ਹ ਰੋਡ ਤੇ ਸਥਿਤ ਹੈ, ਉੱਥੇ ਗੈਂਗਸਟਰਾਂ ਦੇ ਦੋ ਗੁੱਟ ਨੇ ਜੋ ਆਪਸ ਦੇ ਵਿੱਚ ਭਿੜੇ ਨੇ। ਜੀ ਹਾਂ, ਦੱਸ ਦਈਏ ਨੌਜਵਾਨ ਨੇ ਜੇਲ੍ਹ ਦੇ ਵਿੱਚ ਬੈਠੇ ਟੀਵੀ ਦੇਖ ਰਹੇ ਸੀ ਤਾਂ ਟੀਵੀ ਦੇ ਵਿੱਚ ਚੈਨਲ ਬਦਲਣ ਨੂੰ ਲੈ ਕੇ ਆਪਸੀ ਤਕਰਾਰ ਹੁੰਦੀ ਹੈ ਤਾਂ ਇੱਕ ਨੌਜਵਾਨ ਦੇ ਗੰਭੀਰ ਸੱਟਾਂ ਲੱਗਦੀਆਂ ਨੇ ਅਤੇ ਨੱਕ ਦੇ ਉੱਪਰ ਦੱਸਿਆ ਜਾ ਰਿਹਾ ਹੈ ਨੱਕ ਦੇ ਉੱਪਰ ਗੰਭੀਰ ਸੱਟਾਂ ਲੱਗਦੀਆਂ ਨੇ ਤਾਂ ਨੌਜਵਾਨ ਨੂੰ ਨਾਭਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਂਦਾ ਹੈ, ਹਸਪਤਾਲ ਦੇ ਵਿੱਚ ਭੇਜਿਆ ਜਾਂਦਾ ਹੈ ਅਤੇ ਅ, ਗੰਭੀਰ ਉਸ ਦੀ ਹਾਲਤ ਹਾਲਤ ਹੋਣ ਕਰਕੇ ਉਸ ਨੂੰ ਹੁਣ ਨਾਭਾ ਜੇਲ੍ਹ ਤੋਂ ਪਟਿਆਲਾ ਜੋ ਰਜਿੰਦਰਾ ਹਸਪਤਾਲ ਹੈ, ਰੈਫਰ ਕਰ ਦਿੱਤਾ ਗਿਆ ਹੈ।